15,000 ਰੁਪਿਆ ਔਨ ਟੇਬਲ ਬੈਠੋ, ਬੈਠ ਕੇ ਡੀਲ ਹੋਊਗੀ, ਕਮਿਸ਼ਨ ਬੇਸ ਤੇ ਡੀਲ ਹੈ ਜੀ। ਮਾਣ ਤਾਣ ਮੌਕੇ ਤੇ ਕਰਵਾ ਦੇਵਾਂਗੇ, ਪਰ ਕਾਰ ਨਵਿਆਂ ਵਰਗੀ ਬ੍ਰਿਜ਼ਾ ਹੈ ਦੋਸਤੋ, ਬਿਲਕੁਲ ਨਵਿਆਂ ਵਰਗੀ ਚੰਗੀ ਗੱਡੀ ਹੈ। ਅਲਾਏ ਟਾਇਰ ਸੋਹਣੇ ਨੇ, ਅੰਦਰੋਂ ਵੀ ਤੁਹਾਨੂੰ ਦਿਖਾਣੇ ਜੇ ਖੁੱਲੀ ਹੋਈ ਕਾਰ ਬਹੁਤ ਸੋਹਣੀ ਕੰਡੀਸ਼ਨ 'ਚ ਹੈ ਜੀ, ਕੋਈ ਰੁਪਿਆ ਨਹੀਂ ਲਾਉਣਾ। Seat cover, matting, company stereo system ਦੇ ਨਾਲ ਬਹੁਤ ਸੋਹਣਾ ਕਨਸੈਪਟ ਹੈ ਜੀ, ਬਹੁਤ ਸ਼ੌਂਕ ਨਾਲ ਰੱਖੀ ਹੋਈ ਗੱਡੀ ਹੈਗੀ। ਵਰਨਾ PB 02 number ਦੀ ਹੈ ਦੋਸਤੋ, ਪੱਕੇ ਨੰਬਰ ਦੀ ਹੈ। ਟਾਇਰ ਬਿਲਕੁਲ ਨਵੇਂ ਨੇ, ਚੌਕੜਾ ਨਵਾਂ ਟਾਇਰਾਂ ਦਾ ਹੈ, ਦੋਨੋਂ ਚਾਬੀਆਂ ਨੇ, ਓਰੀਜਨਲ ਨੰਬਰ ਹੈ ਜੀ, PB 13 number ਹੈ ਜੀ।
ਜੀ।
ਟਾਇਰ ਚਾਰੋਂ ਨਵੇਂ ਨੇ, ਅਲਾਏ ਲੱਗੇ ਹੋਏ ਨੇ ਜੀ, SB model ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, climate AC, rear AC, double airbag, ਸਾਰੇ ਫੀਚਰ ਆ ਜਾਂਦੇ ਨੇ ਜੀ ਕਾਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਆ ਗਏ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਨਵੀਆਂ ਨਵੀਆਂ ਘੈਂਟ ਕਾਰਾਂ ਲੈ ਕੇ। ਗਰਮੀ ਦਾ ਜਿਹੜਾ ਸੀਜ਼ਨ ਦੇ ਵਿੱਚ ਆਫਰ ਲੈ ਆਏ ਆ, ਵਧੀਆ ਸਿਰੇ ਦੀਆਂ ਕਾਰਾਂ ਹੋਣਗੀਆਂ। ਵੀਡੀਓ ਨਾਲ ਜੁੜੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਹੀ ਸ਼ਾਰਟ ਡਿਟੇਲ ਦੇਵਾਂਗੇ, ਤੁਹਾਡਾ ਟਾਈਮ ਬਿਲਕੁਲ ਖਰਾਬ ਨਹੀਂ ਕਰਦੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਲਿਓ ਬਾਈ ਰੇਸ਼ਮ ਸਿੰਘ ਭੁੱਲਰ ਨਾਲ। ਭੁੱਲਰ ਮੋਟਰ ਸੰਗਰੂਰ ਆ, ਸਾਡੇ ਫੌਜੀ ਸਾਹਿਬ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਆ, ਕਾਰਾਂ ਦੇਖਦੇ ਆ ਤੇ ਸਵਾਗਤ ਕਰਦੇ ਆ। ਆਜੋ ਜੀ ਕਰਾਂ। ਸਵਾਗਤ ਹੈ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗੋਬਿੰਦ ਵੀਰ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਅੱਜ ਫੇਰ ਸਵਾਗਤ ਕਰਦੇ ਹਾਂ ਭੁੱਲਰ ਮੋਟਰ ਸੰਗਰੂਰ ਤੇ। ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਕਾਰਾਂ ਲੈ ਕੇ ਆਏ ਆ ਬਹੁਤ ਵਧੀਆ ਰੇਟਾਂ ਦੇ ਵਿੱਚ। ਕਾਫੀ ਸਾਰਾ ਮਾਲ ਆ ਜਿਹੜਾ ਹੁਣ ਪੰਜਾਬ ਨੰਬਰ ਦਾ ਆ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਕਰੀਬਨ ਆਲ ਓਵਰ ਪੰਜਾਬ ਨੰਬਰ ਦਾ ਮਾਲ ਹੀ ਦੇਵਾਂਗੇ। ਅੱਜ 70 ਤੋਂ 75% ਕਾਰਾਂ ਜਿਹੜੀਆਂ ਪੰਜਾਬ ਨੰਬਰ ਦੀਆਂ ਰਹਿਣਗੀਆਂ ਤੇ ਆਉਣ ਵਾਲੇ ਤਕਰੀਬਨ 1-1.5 ਮਹੀਨੇ ਦੇ ਵਿੱਚ ਹਰ ਇੱਕ ਕਾਰ ਤੁਹਾਨੂੰ ਆਪਣੇ ਕਾਊਂਟਰ ਦੇ ਉੱਤੇ ਪੰਜਾਬ ਨੰਬਰ ਦੀ ਮਿਲੂਗੀ। ਸੋ ਗੱਡੀਆਂ ਵੱਲ ਚੱਲਦੇ ਆਂ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਕਾਰਾਂ ਦਿਖਾਉਂਦੇ ਆ ਜੀ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ।
ਹਾਂਜੀ ਭੁੱਲਰ ਸਾਹਿਬ, ਆਪਾਂ ਹੋਂਡਾ ਸਿਟੀ ਤੋਂ, ਅਮੇਜ਼ ਤੋਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਇਹਦੀ ਜਾਣਕਾਰੀ ਦਿਓ ਜੀ।
Honda Amaze ਹੈ ਜੀ, 2013 ਰਜਿਸਟਰਡ 14 ਜੀ, Honda Amaze diesel variant ਹੈ। ਇਹ ਜਿਹੜੀਆਂ ਕਾਰਾਂ ਦਿਖਾਵਾਂਗੇ ਜ਼ਿਆਦਾਤਰ ਡੀਜ਼ਲ ਦੀਆਂ ਹੀ ਕਾਰਾਂ ਰਹਿਣਗੀਆਂ। ਪਹਿਲਾਂ ਟਾਇਰ ਚਾਰੋਂ ਨਵੇਂ ਨੇ ਜੀ, 13 ਰਜਿਸਟਰਡ 14 ਹੈ, ਸਟੀਅਰਿੰਗ ਬਟਨ ਵਾਲੀ ਹੈ, ਟੌਪ ਮਾਡਲ ਹੈ, ਟੌਪ ਤੋਂ ਇੱਕ ਨੀਚੇ ਵਾਲਾ ਇਹ। ਚੰਗੀ ਗੱਡੀ ਹੈ ਜੀ, ਸ਼ੀਸ਼ੇ ਵਗੈਰਾ ਇਹਦੇ ਨਾਲ ਦੇ ਨੇ।
ਠੀਕ ਹੈ।
ਰੇਟ ਦੀ ਗੱਲ ਕਰੀਏ 3 ਲੱਖ, 2 ਲੱਖ ਤੇ 95,000 ਰੁਪਇਆ ਡਿਮਾਂਡ ਹੈ ਕਾਰ ਦੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਲੋਨ ਦੀ ਸੁਵਿਧਾ ਅਵੇਲੇਬਲ ਹੈ ਜੀ, 2 ਤੋਂ 2.25 ਲੱਖ ਰੁਪਏ ਦੇ ਵਿੱਚ ਵਿੱਚ ਇਹਦੇ ਤੇ ਲੋਨ ਹੋ ਜਾਊਗਾ ਜੀ।
ਭੁੱਲਰ ਸਾਹਿਬ, ਹੋਂਡਾ ਸਿਟੀ ਸੋਹਣੀ ਬਹੁਤ ਲੱਗ ਰਹੀ ਹੈ ਜੀ ਗੱਡੀ, ਇਹਦੀ ਡਿਟੇਲ ਦਿਓ ਜੀ।
ਹਾਂਜੀ ਸਰ, ਹੋਂਡਾ ਸਿਟੀ 2014 ਮਾਡਲ ਹੈ ਜੀ, ਸੈਕਿੰਡ ਓਨਰ ਹੈ, PB 13 number ਹੈ ਜੀ।
ਹਾਂਜੀ ਜੀ।
ਟਾਇਰ ਚਾਰੋਂ ਨਵੇਂ ਨੇ, ਅਲਾਏ ਲੱਗੇ ਹੋਏ ਨੇ ਜੀ। SB model ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, climate AC, rear AC, double airbag, ਸਾਰੇ ਫੀਚਰ ਆ ਜਾਂਦੇ ਨੇ ਜੀ ਕਾਰ ਦੇ ਵਿੱਚ। 83 84 ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ, ਮਕੈਨੀਕਲ ਫੁੱਲ ਵਧੀਆ, ਬੀਮਾ ਪਿਆ ਜੀ। ਗੱਡੀ ਦਾ ਰੇਟ 4 ਲੱਖ ਤੇ 25,000 ਰੁਪਿਆ, 4 ਲੱਖ ਤੇ 25,000 ਰੁਪਿਆ ਕਾਰ ਦਾ ਪ੍ਰਾਈਸ ਰਹੂਗਾ ਜੀ। ਔਨ ਟੇਬਲ ਨੈਗੋਸ਼ੀਏਟ ਹੋ ਜਾਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਅਗਲੀ ਜੀ ਵਰਨਾ।
ਹਾਂਜੀ ਦੋਸਤੋ, ਵਰਨਾ ਲੈ ਕੇ ਆਏ ਆ, 13 ਰਜਿਸਟਰਡ 14 ਜੀ, PB 19 number ਹੈ ਇਹਦਾ ਤੇ ਚੰਗੀ ਕਾਰ ਹੈ, ਸੈਕਿੰਡ ਓਨਰ ਹੈ ਜੀ। ਟਾਇਰ ਇਹਦੇ ਵੀ ਨਵੇਂ ਨੇ, ਡਬਲ ਏਅਰਬੈਗ, 1.6 SX, engine ਦੀ, ਮਕੈਨੀਕਲ ਦੀ ਬਹੁਤ ਵਧੀਆ ਗੱਡੀ ਹੈ। ਬੀਮਾ ਪਿਆ ਇਹਦਾ ਵੀ, ਦੂਜੇ ਨਾਮ ਹੈ, PB 19 number ਹੈ, ਕੋਈ ਕੰਮ ਖਰਚਾ ਨਹੀਂ ਹੈਗਾ। ਐਂਡਰੋਇਡ ਪਲੇਅਰ ਲੱਗਿਆ ਹੋਇਆ ਕਾਰ ਦੇ ਵਿੱਚ। ਤੇ ਗੱਡੀ ਦੇ ਰੇਟ ਦੀ ਦੋਸਤੋ ਗੱਲ ਕਰੀਏ, 4 ਲੱਖ ਤੇ 25,000 ਰੁਪਿਆ ਇਹਦੀ ਵੀ ਡਿਮਾਂਡ ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਰਿਟਜ਼ ਜੀ।
ਰਿਟਜ਼ 2015 ਮਾਡਲ ਹੈ ਜੀ, VDI ਹੈ, PB 19 number ਹੈ, ਫਸਟ ਓਨਰ ਹੈ, ਚਾਰੋਂ ਟਾਇਰ ਨਵੇਂ ਨੇ, ਸੈਂਟਰ ਲੌਕ ਹੈ ਜੀ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਗੱਡੀ ਦੇ ਵਿੱਚ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਅੰਦਰੋਂ ਵੀ ਇੰਟੀਰੀਅਰ ਦੀ ਕਾਰ ਸੋਹਣੀ ਹੈ, ਸ਼ੀਸ਼ੇ ਦੇ ਸਾਰੇ ਨਾਲ ਦੇ ਨੇ। ਲੋਨ ਦੀ ਸੁਵਿਧਾ ਅਵੇਲੇਬਲ ਹੈ ਜੀ, 2.75 ਲੱਖ ਰੁਪਏ ਦਾ ਲੋਨ ਹੋ ਜਾਊਗਾ। 3 ਲੱਖ ਤੇ 45,000 ਰੁਪਿਆ ਕਾਰ ਦਾ ਰੇਟ ਹੈ ਜੀ।
ਓਕੇ ਜੀ, ਅਗਲੀ ਫੇਰ ਸਵਿਫਟ ਆ ਗਈ ਜੀ।
ਡਿਜ਼ਾਇਰ ਆ ਗਈ ਜੀ, 14, LDI ਤੋਂ VDI, ਵੱਡੀ ਡਿੱਗੀ ਦੇ ਵਿੱਚ ਡਿਜ਼ਾਇਰ ਹੈ, 14 ਮਾਡਲ।
14 ਕੀ LDI ਜੀ?
LDI ਤੋਂ VDI ਹੋਈ ਹੋਈ ਹੈ ਜੀ।
ਓਕੇ ਜੀ।
ਬਹੁਤ ਸੋਹਣਾ ਇੰਜਨ ਗੇਅਰ ਹੈ ਕਾਰ ਦਾ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਹੈ ਜੀ। ਚਾਰੋਂ ਟਾਇਰ ਬਿਲਕੁਲ ਨਵੇਂ ਨੇ। ਕਿਸੇ ਵੀਰ ਨੇ ਲੋਨ ਕਰਾਉਣਾ ਹੈ ਤਾਂ 2 ਲੱਖ ਰੁਪਏ ਦਾ ਲੋਨ ਹੀ ਹੋ ਜਾਏਗਾ ਕਾਰ ਤੇ, 2.25 ਦਾ ਵੀ ਹੋ ਸਕਦਾ ਹੈ।
ਜੀ।
ਚੰਗੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ। ਕਾਰ ਦਾ ਰੇਟ ਵਿਦ NOC, ਗੱਡੀ ਦਾ ਰੇਟ ਹੈਗਾ 2 ਲੱਖ ਤੇ 45,000 ਰੁਪਏ ਜੀ।
ਠੀਕ ਹੈ ਜੀ, ਫੇਰ ਵਰਨਾ ਆ ਗਈ ਜੀ ਇੱਕ।
ਵਰਨਾ PB 02 number ਦੀ ਹੈ ਦੋਸਤੋ, ਪੱਕੇ ਨੰਬਰ ਦੀ ਹੈ, ਟਾਇਰ ਬਿਲਕੁਲ ਨਵੇਂ ਨੇ, ਚੌਕੜਾ ਨਵਾਂ ਟਾਇਰਾਂ ਦਾ ਹੈ, ਦੋਨੋਂ ਚਾਬੀਆਂ ਨੇ, ਓਰੀਜਨਲ ਨੰਬਰ ਹੈ ਜੀ, 11 ਮਾਡਲ ਹੈ।
ਜੀ।
ਬਹੁਤ ਸੋਹਣੀ ਕੰਡੀਸ਼ਨ 'ਚ ਹੈ, ਨਾਨ ਐਕਸੀਡੈਂਟਲ ਹੈ, ਚੰਗੀ ਕਾਰ ਹੈ ਜੀ, ਚਿਲਡ AC ਦੇ ਨਾਲ। ਗੱਡੀ ਦਾ ਜਿਹੜਾ ਰੇਟ ਹੈਗਾਗਾ 2 ਲੱਖ ਤੇ 45,000 ਰੁਪਏ ਜੀ, ਬੈਠ ਕੇ ਮਾਣ ਤਾਨ ਇਹ 'ਚੋਂ ਹੋ ਜਾਊਗਾ ਜੀ।
ਠੀਕ ਹੈ ਜੀ, ਅਗਲੀ ਆ ਗਈ ਜੀ ਸਵਿਫਟ।
ਦੋਸਤੋ, ਸਵਿਫਟ ਹੈ, ਬਾਹਰਲੇ ਨੰਬਰ ਦੀ ਹੈ, ਪਰ ਕਾਰ ਪੰਜਾਬ ਨੰਬਰ ਨਾਲੋਂ ਵੀ ਸੋਹਣੀ ਹੈਗੀ, ਚੰਗੀ ਗੱਡੀ ਹੈ, ਅਲਾਏ ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ ਹੈਗਾ ਦੋਸਤੋ ਕਾਰ ਦੇ ਵਿੱਚ।
17 VDI optional, double airbag ਵਾਲਾ ਮਾਡਲ ਹੈ। 5 ਲੱਖ ਤੇ 25,000 ਰੁਪਇਆ NOC ਦੇ ਨਾਲ ਡਿਮਾਂਡ ਹੈ ਕਾਰ ਦੀ, 5 ਲੱਖ 25,000 ਰੁਪਇਆ ਜੀ। ਅਲਾਏ ਟਾਇਰ ਨਵੇਂ, NOC ਇੱਕ ਹਫ਼ਤੇ ਦੇ ਵਿੱਚ ਮਿਲ ਜੂਗੀ। XUV ਹੈ ਜੀ W10, sunroof, push button ਜੀ, ਪੱਕੇ ਨੰਬਰ ਦੀ ਹੈ ਜੀ, PB 10 number ਹੈ, ਸਨਰੂਫ ਵਾਲੀ ਗੱਡੀ ਹੈ ਜੀ, 17 ਮਾਡਲ ਹੈ, W10, Punjab number ਦੀ, ਬਹੁਤ ਸੋਹਣੀ, ਸਾਰੇ ਫੀਚਰ ਵਰਕਿੰਗ 'ਚ ਨੇ ਜੀ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਵਧੀਆ ਕਾਰ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ, ਲੋਨ ਵੀ ਹੈਗਾ ਕਾਰ ਦੇ ਉੱਤੇ। ਗੱਡੀ ਦਾ ਰੇਟ ਹੈਗਾ ਜੀ 7 ਲੱਖ ਤੇ 70,000 ਰੁਪਿਆ। 7 ਲੱਖ ਤੇ 70,000 ਰੁਪਿਆ ਕਾਰ ਦਾ ਪ੍ਰਾਈਸ ਹੈ। ਬੈਠ ਕੇ ਪਾਰਟੀ ਦੇ ਨਾਲ ਮੀਟਿੰਗ ਕਰਕੇ ਆਪਾਂ ਨੂੰ ਗੱਡੀ ਮਿਲੂਗੀ ਜੀ, ਮਾਣ ਤਾਣ ਹੋ ਜਾਊਗਾ ਮੌਕੇ। ਸਵਿਫਟ 2009 ਮਾਡਲ ਹੈ ਜੀ, VXI ਹੈ, ਕਾਰ ਸੋਹਣੀ ਹੈ, ਗਲੋਰੀ ਐਡੀਸ਼ਨ ਮਾਡਲ ਹੈ। ਪਹਿਲਾਂ ਵੀ ਆਪਾਂ ਇਹਦੇ ਨਾਲ ਦੀਆਂ ਕਾਰਾਂ ਵੇਚੀਆਂ। ਚਾਰੋਂ ਟਾਇਰ ਨਵੇਂ ਵਰਗੇ ਨੇ ਜੀ, ਦੋਨੋਂ ਚਾਬੀਆਂ ਨੇ, ਸੈਂਟਰ ਲੌਕਿੰਗ ਕੰਪਨੀ ਵੱਲੋਂ ਕੰਪਨੀ ਸਟੀਰੀਓ ਸਿਸਟਮ ਦਿੰਦੀ ਹੈ ਜੀ। ਕਰੀਮ ਕਲਰ ਦੇ ਨਾਲ ਬਲੈਕ ਦੀ ਡਿਊਲ ਟੋਨ ਹੈ ਇਹਦੇ ਵਿੱਚ।
ਠੀਕ ਹੈ ਜੀ।
ਕੰਬੀਨੇਸ਼ਨ ਜਿਹਾ ਪਾਇਆ ਹੋਇਆ ਹੈਗਾ। ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਰਹਿੰਦਾ ਹੈ। ਭੁੱਲਰ ਮੋਟਰ YouTube channel ਦੇ ਉੱਤੇ ਇਹਦੀ ਫੁੱਲ ਵੀਡੀਓ ਪਈ ਹੋਈ ਹੈ ਕਾਰ ਦੀ, ਤੁਸੀਂ ਦੇਖਣਾ ਚਾਹੁੰਦੇ ਹੋ। ਚੰਗੀ ਗੱਡੀ ਹੈ ਜੀ। ਗੱਡੀ ਦਾ ਰੇਟ ਬਹੁਤ ਵਾਜਬ, 1 ਲੱਖ ਤੇ 55,000 ਰੁਪਿਆ ਵਿਦ NOC demand ਹੈ ਜੀ। ਇਹ ਚੋਂ ਮਾਣ ਤਾਣ ਵੀ ਕਰ ਦਵਾਂਗੇ।
ਲਓ ਜੀ, ਮਾਣ ਤਾਨ ਜ਼ਰੂਰ ਹੋਊਗਾ, ਗੱਲਬਾਤ ਕਰ ਲਓ। ਅਗਲੀ ਆ ਗਈ ਜੀ 800 ਆਲਟੋ।
ਆਲਟੋ 800 2000 ਹੈਗੀ ਹੈ ਜੀ ਇਹ, 14 ਰਜਿਸਟਰਡ, 15 ਸੈਕਿੰਡ ਓਨਰ, 73,000 ਚੱਲੀ ਹੋਈ, PB03 number ਹੈ ਜੀ, ਸੈਕਿੰਡ ਓਨਰ ਹੈ। ਪਾਰਟੀ ਡਿਮਾਂਡ ਕਰਦੀ ਹੈ ਜੀ 2 ਲੱਖ ਤੇ 20,000 ਰੁਪਏ। ਇਹ ਚੋਂ ਵੀ ਮਾਣ ਤਾਨ ਹੋਊਗਾ, ਮੌਕੇ ਤੇ ਬੈਠੋ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਅਗਲੀ ਆਲਟੋ ਜੀ।
ਆਲਟੋ 2012 ਮਾਡਲ ਆਈ ਹੈ ਜੀ, ਬਹੁਤ ਸਮੇਂ ਬਾਅਦ ਕਾਰ ਆਈ ਹੈ ਆਪਣੇ ਕੋਲੇ। 2012 ਮਾਡਲ ਆਲਟੋ LXI, 12 ਦੇ ਵੀ ਇਹ 10ਵੇਂ ਮਹੀਨੇ ਦੀ ਕਾਰ ਹੈ। ਚੰਗੀ ਗੱਡੀ ਹੈ, ਟਾਇਰ ਚਾਰੋਂ 80 90 ਪੈਸੇ ਟਾਇਰ ਨੇ ਜੀ। ਬਹੁਤ ਜ਼ਿਆਦਾ ਸਮਾਈ ਕਰੀ ਹੋਈ ਹੈ, ਸ਼ੀਸ਼ੇ ਸਾਰੇ ਨਾਲ ਦੇ ਨੇ, ਫਰੰਟ ਸ਼ੀਸ਼ੇ ਦੇ ਉੱਤੇ ਤਰੇੜ ਹੈਗੀ ਹੈ, ਲਗਭਗ ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਹੈ ਜੀ। 1,95,000 ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਔਨ ਟੇਬਲ ਨੈਗੋਸ਼ੀਏਟ ਹੋ ਜਾਊਗਾ, ਬੈਠ ਕੇ ਮਾਣ ਤਾਨ ਹੋਊ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਹਾਂਜੀ, ਐਸਟੀਲੋ ਜੀ।
ਜੈਨ ਐਸਟੀਲੋ 2009, ਕਾਪੀ 10, ਫਸਟ ਓਨਰ, ਚਾਰੋਂ ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ, ਫੁੱਲ ਬੀਮਾ ਹੈ, ਪਹਿਲੇ ਨਾਮ ਦੀ, ਦਿੱਲੀ ਨੰਬਰ ਦੀ, ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਹੈ। ਚਾਰੇ ਵਿੰਡੋ ਪਾਵਰ, ਸਟੀਅਰਿੰਗ ਪਾਵਰ, ਡਿੱਗੀ ਵਾਈਪਰ, ਸਾਰਾ ਕੁਝ ਆ ਗਿਆ A to Z। ਗੱਡੀ ਦਾ ਰੇਟ 1 ਲੱਖ ਤੇ 25,000 ਰੁਪਿਆ ਫਿਕਸ ਪ੍ਰਾਈਸ।
ਠੀਕ ਹੈ ਜੀ, 1 ਲੱਖ 25 ਜਮਾ ਵੱਜਮਾ ਹੈ ਜੀ।
ਵੱਜਵਾਂ ਜੀ। ਅੱਗੇ ਆਪਣੇ ਕੋਲੇ ਆ ਗਈ ਜੀ 2009, ਕਾਪੀ 10, ਆਲਟੋ ਫਸਟ ਓਨਰ, ਸਿਰਫ 35,000 ਚੱਲੀ ਹੋਈ ਹੈ ਜੀ।
ਅੱਛਾ ਜੀ।
ਸਿਰਫ 35,000 ਚੱਲੀ ਆਲਟੋ ਹੈ, ਟਾਇਰ ਚਾਰੋਂ ਨਵੇਂ ਨੇ ਜੀ, ਇੰਜਨ ਗੇਅਰ ਦੀ ਸੋਹਣੀ ਹੈ ਕਾਰ, ਕੋਈ ਕੰਮ ਖਰਚਾ ਨਹੀਂ ਹੈਗਾ। ਗੱਡੀ 1 ਲੱਖ ਤੇ 35,000 ਰੁਪਿਆ ਰੇਟ ਹੈ ਜੀ, NOC ਦੇ ਨਾਲ 1 ਲੱਖ 35,000 ਰੁਪਿਆ, ਮਾੜਾ ਮੋਟਾ ਮਾਣ ਤਾਨ ਇਹਦੇ ਵਿੱਚ ਹੋ ਜਾਊਗਾ ਜੀ, ਬਾਹਲਾ ਫਰਕ ਨਹੀਂ ਨਿਕਲਣਾ ਜੀ।
ਬਰੀਜਾ ਜੀ।
ਬਰੀਜਾ 2020 ਮਾਡਲ ਹੈ ਜੀ, ਡੀਜ਼ਲ ਦੀ, VDI optional ਹੈ, 2020 ਮਾਡਲ, VDI optional.
ਹਾਂਜੀ।
ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਜੀ, ਗ੍ਰੇ ਕਲਰ ਹੈ, ਫਸਟ ਓਨਰ ਹੈ, 90 92 ਦੇ ਕਰੀਬ ਗੱਡੀ ਚੱਲੀ ਹੋਈ ਹੈ। NOC ਦੇ ਨਾਲ ਕਸਟਮਰ ਡਿਮਾਂਡ ਕਰ ਰਹੇ ਨੇ 8 ਲੱਖ ਤੇ 15,000 ਰੁਪਿਆ। ਔਨ ਟੇਬਲ ਬੈਠੋ, ਬੈਠ ਕੇ ਡੀਲ ਹੋਊਗੀ, ਕਮਿਸ਼ਨ ਬੇਸ ਤੇ ਡੀਲ ਹੈ ਜੀ, ਮਾਣ ਤਾਨ ਮੌਕੇ ਤੇ ਕਰਵਾ ਦੇਵਾਂਗੇ। ਪਰ ਕਾਰ ਨਵਿਆਂ ਵਰਗੀ ਬਰੇਜ਼ਾ ਹੈ ਦੋਸਤੋ, ਬਿਲਕੁਲ ਨਵਿਆਂ ਵਰਗੀ ਚੰਗੀ ਗੱਡੀ ਹੈ। ਅਲਾਏ ਟਾਇਰ ਸੋਹਣੇ ਨੇ, ਅੰਦਰੋਂ ਵੀ ਤੁਹਾਨੂੰ ਦਿਖਾਣੇ ਜੇ ਖੁੱਲੀ ਹੋਈ ਕਾਰ ਬਹੁਤ ਸੋਹਣੀ ਕੰਡੀਸ਼ਨ ਚ ਹੈ ਜੀ, ਕੋਈ ਰੁਪਿਆ ਨਹੀਂ ਲਾਉਣਾ। Seat cover, matting, company stereo system ਦੇ ਨਾਲ ਬਹੁਤ ਸੋਹਣਾ ਕਨਸੈਪਟ ਹੈ ਜੀ, ਬਹੁਤ ਸ਼ੌਂਕ ਨਾਲ ਰੱਖੀ ਹੋਈ ਗੱਡੀ ਹੈਗੀ ਤੇ ਤੁਹਾਡੇ ਨਾਮ ਦੀ NOC ਮਿਲ ਜੂਗੀ। ਦਿੱਲੀ ਨਾਮ ਕਰਾਉਣੀ ਹੈ ਤਾਂ ਦਿੱਲੀ ਵੀ ਨਾਮ ਹੋ ਸਕਦੀ ਹੈ, ਕੋਈ ਚੱਕਰ ਨਹੀਂ।
ਲੈ ਵੀ ਦੋਸਤੋ, ਗੱਡੀਆਂ ਹੋਰ ਵੀ ਬਹੁਤ ਸਾਰੀਆਂ ਆਉਣ ਵਾਲੀਆਂ ਨੇ, ਜਾਣਕਾਰੀ ਲੈਣ ਲਈ ਤੁਸੀਂ ਫੋਨ ਕਰ ਸਕਦੇ ਹੋ। ਸੋ ਧੰਨਵਾਦ ਬਾਈ ਰੇਸ਼ਮ ਸਿੰਘ ਭੁੱਲਰ ਦਾ, ਜਿਹੜੇ ਕੀਮਤੀ ਸਮੇਂ ਚੋਂ ਸਮਾਂ ਦਿੰਦੇ ਨੇ। ਇੱਕ ਗੱਲ ਹੈਗੀ ਆ, ਬਹੁਤੇ ਵੀਰ ਕਹਿੰਦੇ ਹੁੰਦੇ ਨੇ ਵੀ ਰੇਟ ਯਾਰ ਭੁੱਲਰ ਦਾ ਫਰਕ ਆ। ਵਾਕਈ ਫਰਕ ਹੁੰਦਾ। ਕਾਰਨ ਕੀ ਆ? ਗੱਡੀਆਂ ਵਧੀਆ ਹੁੰਦੀਆਂ ਨੇ ਜੀ, ਮਾਰਕੀਟ ਰੇਟ ਤੋਂ 5-7 ਹਜ਼ਾਰ ਰੁਪਿਆ ਰੇਟ ਦਾ ਉਸ ਹਿਸਾਬ ਨਾਲ, ਵਧੀਆ ਗੱਡੀਆਂ ਦੇ ਹਿਸਾਬ ਨਾਲ ਹੁੰਦਾ ਫਰਕ। ਪਰ ਜੇ ਤੁਸੀਂ ਗੱਡੀਆਂ ਚਲਾ ਕੇ ਦੇਖੋਗੇ ਤਾਂ ਵਾਕਈ ਮੰਨੋਗੇ ਵੀ ਯਾਰ ਇਹ ਘਾਟਾ ਵੱਧ ਨਹੀਂ ਹੈਗਾ, ਸਗੋਂ ਘੱਟ ਆ ਰੇਟ, ਹਨਾ ਜੀ ਭੁੱਲਰ ਸਾਹਿਬ?
ਬਿਲਕੁਲ ਜੀ, ਬਿਲਕੁਲ।
ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਮਾਂ ਦਿੰਦੇ ਹੋ।
ਬਹੁਤ।
ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।